ਸਭ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ Tarantaran ਜਿੱਤ ਹੋਈ ਹੈ ਉਹਦੇ ਬਾਰੇ?
ਦੇਖੋ, ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਅੱਜ ਕਹਿੰਦੇ ਕਹਾਂਦੇ ਜਿਹੜੇ ਵੱਡੇ ਆਗੂ ਸੀਗੇ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਸੀਗਾ, ਭਾਵੇਂ ਸੁਖਬੀਰ ਬਾਦਲ, ਭਾਵੇਂ ਆ ਕੀ ਇਧਰੋਂ ਆ ਆਉਂਦੀ ਸੀ ਪਟਿਆਲੇ ਵਾਲੇ ਪਾਸਿਓਂ ਇੱਕ ਆਉਂਦੀ ਸੀ ਉਹ ਮਹਾਰਾਣੀ ਪ੍ਰਨੀਤ ਕੌਰ ਜੀ ਹੋਰੀ, ਇਹਨਾਂ ਦਾ ਭਾਂਡਾ ਫੋੜ ਹੋ ਗਿਆ। ਪੰਜਾਬ ਦੀ ਜਨਤਾ ਨੇ ਫਟਕਾਰਤਾ ਔਰ ਪੰਜਾਬ ਦੀ ਜਨਤਾ ਨੇ ਤੁਹਾਡੇ ਸਾਹਮਣੇ ਨਾ ਪਾਰਟੀ ਦੀ ਜ਼ਮਾਨਤ ਜ਼ਬਤ ਕਰਾਤੀ। ਜਿਹੜੇ ਕਦੀ ਮੁੱਖ ਮੰਤਰੀ ਨੂੰ ਸਾਡੇ ਕਦੀ ਭੰਡ ਕਹਿੰਦੇ ਸੀ, ਕਦੀ ਕੁਛ, ਪੰਜਾਬ ਦੀ ਜਨਤਾ ਨੇ ਭੰਡ ਕਹਿਣ ਵਾਲੇ ਦੇ ਮੂੰਹ ਤੇ ਚਪੇੜ ਮਰਾਈ ਹੈ। ਔਰ Tarantaran ਦੀ ਜਿਹੜੀ ਜਿੱਤ ਹੈ ਉਹਦੇ ਵਿੱਚ ਮੈਂ ਧੰਨਵਾਦ ਕਰਦਾ ਮੇਰੇ ਡੇਰਾਬੱਸੀ ਦੀ ਜਨਤਾ ਦਾ, ਕੱਲੇ ਕੱਲੇ ਸਰਪੰਚ, ਪ੍ਰਧਾਨ, ਬਲਾਕ ਪ੍ਰਧਾਨ, ਐਮਸੀ ਸਾਹਿਬਾਨ ਦਾ, ਜਿੰਨੇ ਤਕੜੇ ਹੋ ਕੇ ਇਹਨਾਂ ਨੇ ਹੰਭਲਾ ਮਾਰਿਆ। ਔਰ ਜਿੱਥੇ ਮੇਰੀ ਡਿਊਟੀ ਲੱਗੀ ਸੀ ਝਬਾਲ, ਸਭ ਤੋਂ ਵੱਧ ਵੋਟਾਂ ਮੇਰੇ ਹਲਕੇ ਜਿਹੜੇ ਵੀ ਡਿਊਟੀ ਲੱਗੀ ਉੱਥੇ ਪਈਆਂ। ਇਸ ਕਰਕੇ ਮੈਂ ਆਪਣੇ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦਾ। ਤੁਹਾਡਾ ਵੀ ਧੰਨਵਾਦ।